ਅੰਮ੍ਰਿਤਸਰ ਦੇ ਥਾਣਾ ਲੋਪੋਕੇ ਅੰਤਰਗਤ ਪਿੰਡ ਬੋਪਾਰਾਏ ਬਾਦ ਸਿੰਘ ਵਿੱਚ ਪ੍ਰੇਮ ਸਬੰਧਾਂ ਦੇ ਚੱਲਦੇ ਇੱਕ ਲੜਕੇ ਨੇ ਇੱਕ ਲੜਕੀ ਦੀ ਹੱਤਿਆ ਕਰਨ ਦਾ ਮਾਮਲਾ ਸਾਹਮਣੇ ਆਇਆ ਇਸ ਬਾਬਤ ਬੋਲਦਿਆਂ ਡੀਐਸਪੀ ਰਾਜਾ ਸੰਸੇਂਦਰਜੀਤ ਸਿੰਘ ਨੇ ਦੱਸਿਆ ਕਿ ਪਿੰਡ ਕੱਕੜ ਨਿਵਾਸੀ ਜੋਬਨਪ੍ਰੀਤ ਸਿੰਘ ਪੁੱਤਰ ਲਖਵਿੰਦਰ ਸਿੰਘ ਦਾ ਪਿੰਡ ਬੋਪਾਰਾਏ ਬਾਦ ਸਿੰਘ ਵਿੱਚ ਆਉਣਾ ਜਾਣਾ ਸੀ ਜਿੱਥੇ ਉਸ ਦਾ ਗੁਰਵਿਆਲ ਸਿੰਘ ਦੀ ਬੇਟੀ ਨਾਲ ਪਿਆਰ ਸੀ ਪਰ ਜਦੋਂ ਬਾਪ ਨੂੰ ਇਸ ਗੱਲ ਦਾ ਪਤਾ ਲੱਗਾ ਤਾਂ ਉਸੇ ਤੇ ਸਾਰ ਹਥਿਆਰਾਂ ਦੇ ਨਾਲ ਦੋਹਾਂ ਦਾ ਕਤਲ ਕਰ ਦਿੱਤਾ ਬਾਹਰਾਲ ਦੋਸ਼ੀ ਬਾਪ ਗੁਰदयाल ਸਿੰਘ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ ਅੱਜ ਸਾਡੇ ਨੋਟਿਸ ਵਿੱਚ ਆਈ ਹੈ ਗੱਲ ਜੋਬਨ ਸਿੰਘ ਸਨ ਆਫ ਲਖਵਿੰਦਰ ਸਿੰਘ ਇਹ ਪਿੰਡ ਕਾਕੜ ਦਾ ਰਹਿਣ ਵਾਲਾ ਸੀਗਾ ਤੇ ਇਹ ਬੁੱਪਰਾਏ ਬਾਜ ਸਿੰਘ ਨੇੜਿਓਂ ਜਿਹੜੀ ਛੜਕਨਾਂਗਰੀ ਆ ਉੱਥੇ ਇਹ ਟਰੈਕਟਰ ਤੇ ਮਿੱਟੀ ਮੁੱਟੀ ਪਾਉਣ ਦਾ ਕੰਮ ਕਰਦਾ ਉਹਦੇ ਨਾਲ ਹੀ ਜਿਹੜਾ ਗੁਰदयाल ਸਿੰਘ ਜਿਹੜਾ ਵਾ ਉਹ ਉਹਦਾ ਡੇਰਾ ਆ ਉੱਥੇ ਇਹਦੇ ਉੱਥੇ ਉਹਦੀ ਜਿਹੜੀ ਬੇਟੀ ਆ ਸੁਖਬੀਰ ਕੌਰ ਉਹਨਾਂ ਨਾਲ ਇਹਦੇ ਜਿਹੜੇ ਆ ਪ੍ਰੇਮ ਸੰਬੰਧ ਬਣ ਗਏ ਸੀ ਤੇ ਇਸ ਗੱਲ ਦਾ ਜਿਹੜਾ ਗਰਦਿਆਲ ਸਿੰਘ ਆ ਉਹ ਅਮਰੋਧ ਕਰਦਾ ਸੀਗਾ ਤੇ ਅੱਜ ਉਹਨੇ 23 11 ਦੇ ਨਾਲ ਜਿਹੜਾ ਇਹਨਾਂ ਦੋਵਾਂ ਦਾ ਕਤਲ ਕਰ ਦਿੱਤਾ ਜਿਸ ਬੰਦੇ ਵਿੱਚ ਥਾਣੇ ਲੋਕੋ ਕੇ 124 ਨੰਬਰ ਜਿਹੜਾ ਮੁਕੱਦਮਾ ਵਾਂ 103 BNS ਦੇ ਵਿੱਚ ਜਿਹੜਾ ਦਰਜ ਕਰਕੇ ਤੇ ਤਫਤੀਸ਼ ਕੀਤੀ ਜਾ ਰਹੀ ਸਰ ਕੁੜੀ ਦੀ ਮੁੰਡੇ ਉਮਰ ਕਿੰਨੀ ਸੀ ਮੁੰਡੇ ਦੀ ਉਮਰ ਕਿੰਨੀ ਸੀ ਜੀ ਇਹ ਆਪਣੇ ਲੜਕੀ ਦੀ ਜਿਹੜੀ ਆ 22-23 ਸਾਲ ਆ ਤੇ ਲੜਕੇ ਦੀ 24-25 ਸਾਲ ਉਮਰ ਦੇ ਕਰੀਬ ਇਹਨਾਂ ਦੀ ਹੈਗੀ ਠੀਕ ਹੈ ਜੀ ਸਰ ਕਿੰਨੇ ਚਿਰ ਤੋਂ ਪ੍ਰੇਮ ਸੰਬੰਧ ਸੀ ਇਹਨਾਂ ਦੇ ਜੀ ਇਹ ਪਰਿਵਾਰ ਨੂੰ ਵੀ ਇਸ ਬਾਰੇ ਜਿਹੜਾ ਵਾ ਇੱਕ ਤਰੀਕ ਨੂੰ ਹੀ ਪਤਾ ਲੱਗਾ ਉਸ ਤੋਂ ਪਹਿਲਾਂ ਜਿਹੜਾ ਵਾ ਉਹਨਾਂ ਕੋਲੇ ਕੋਈ ਜਾਣਕਾਰੀ ਨਹੀਂ ਬਾਕੀ ਤਤੀਸ਼ ਦੇ ਵਿੱਚ ਇਹ ਗੱਲਾਂ ਸਾਹਮਣੇ ਆਉਣਗੇ ਸਰ ਦੋਸ਼ੀ ਸੀ ਮੌਕੇ ਤੇ ਫਰਾਰ ਹੋ ਗਿਆ ਸੀ ਕਿਵੇਂ ਗ੍ਰਿਫਤਾਰ ਹੋਇਆ ਜੀ ਆਹ ਦੋਸ਼ੀ ਰੌਂਡ ਅਪ ਹੋ ਗਿਆ ਸਾਡੇ ਕੋਲੇ ਉਹਨੂੰ ਨਿਗਾਹੀ ਨਾ ਪੁੱਛ ਕੇ ਇਸ ਕਰਕੇ ਵੀ ਉਹਨੇ ਵਾਰਦਾਤ ਕਿਵੇਂ ਕੀਤੀ ਆ ਕਿਉਂ ਕੀਤੀ ਆ ਤੇ ਜਿਹੜਾ ਵਾ ਸੱਚ ਸਾਹਮਣੇ ਲਿਆਂਦਾ ਜਾਊ ਸਰ ਇਸ ਵਾਰਦਾਤ ਦੇ ਵਿੱਚ ਇਕੱਲਾ ਦੋਸ਼ੀ ਇਕੋ ਸੀ ਲੜਕੀ ਦਾ ਬਾਪ ਸੀ ਕਰਕੇ ਜਾਂ ਹੋਰ ਵੀ ਲੋਕ ਨਹੀਂ ਫਿਲਹਾਲ ਤੇ ਸਾਨੂੰ ਜੋ ਮੋਡਲੀ ਜਾਂਚ ਤੋਂ ਪਤਾ ਲੱਗਦਾ ਕਿ ਇਹਨੇ ਇਕੱਲੇ ਨਹੀਂ ਗੱਲ ਕੀਤੀ ਹੈ। ਜੀ। ਪਰ ਫਿਰ ਵੀ ਤਫ਼ਤੀਸ਼ ਦੌਰਾਨ ਜੇ ਕੋਈ ਹੋਰ ਦੋਸ਼ੀ ਹੋਇਆ ਤੇ ਉਹਨੂੰ ਵੀ ਗ੍ਰਿਫਤਾਰ ਕੀਤਾ ਜਾਵੇ। ਸਰ ਮੁੰਡਾ ਇੱਥੇ ਕਿੱਦਾਂ ਆਇਆ ਸੀ ਕੁੜੀ ਨੂੰ ਮਿਲਣ ਵਾਸਤੇ ਆਇਆ ਸੀ ਜਾਂ ਇਹਨਾਂ ਵੱਲੋਂ ਬੁਲਾਇਆ ਗਿਆ ਸੀ ਕੀ ਕਿੱਦਾਂ ਹੋਇਆ ਸਾਰਾ? ਇਹ ਹੁਣ ਤਫ਼ਤੀਸ਼ ਦਾ ਪਾਰਟ ਹੈਗਾ ਆ। ਇਹਦੇ ਬਾਰੇ ਹੁਣ ਤੁਹਾਨੂੰ ਅਸੀਂ ਕਲੀਅਰ ਨਹੀਂ ਦੱਸ ਸਕਦੇ। ਜੀ। ਤੇ ਇਹ ਮਲਜਮ ਕੋਲੋਂ ਜਿਹੜਾ ਵਾ ਡੰਗਾਈ ਨਾਲ ਪੁੱਛ ਕੇ ਇਸ ਕਰਕੇ ਤੇ ਇਹ ਪਤਾ ਕਰਾਂਗੇ।